ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਦੋਸਤੋ, ਤੁਸੀਂ ਇੱਕ ਮਸ਼ਹੂਰ ਸ਼ੇਅਰ ਸੁਣਿਆ ਹੋਣਾ ਕਿ ਜ਼ਮੀਨਾਂ ਮਹਿੰਗੀਆਂ ਵਿਕੀਆਂ, ਜ਼ਮੀਨਾਂ ਮਹਿੰਗੀਆਂ ਵਿਕੀਆਂ, ਜ਼ਮੀਰਾਂ ਸਸਤੀਆਂ ਵਿਕੀਆਂ, ਬੜੇ ਹੀ ਸਸਤੇ ਭਾਅ ਤੇ ਵੱਡੀਆਂ ਹਸਤੀਆਂ ਵਿਕੀਆਂ। ਇਹ ਉਹ ਦੌਰ ਹੈ, ਮਹਿੰਗੀਆਂ ਜ਼ਮੀਨਾਂ ਵੇਚਣ ਲਈ ਜਿਹੜੀਆਂ ਉਹ ਮਲੋਟ ਰੋਡ ਤੇ ਬੱਸ ਅੱਡੇ ਨੂੰ ਜਿਹੜਾ ਸ਼ਿਫਟ ਕੀਤਾ ਜਾ ਰਿਹਾ ਹੈ। ਇੱਥੋਂ ਦੇ ਹਾਕਮਾਂ ਨੇ ਆਪਣੀਆਂ ਜ਼ਮੀਰਾਂ ਬੜੇ ਸਸਤੇ ਭਾਅ ਤੇ ਵੇਚਤੀਆਂ। ਮੈਂ ਦੇਖਦਾ ਕੁਝ ਬੰਦੇ ਇਹਨਾਂ ਸੰਘਰਸ਼ ਕਰ ਰਹੇ ਲੋਕਾਂ ਦਾ ਮਜ਼ਾਕ ਉਡਾਉਂਦੇ ਆ। ਉਹਨਾਂ ਲਈ ਮੈਂ ਕਹਿਣਾ ਚਾਹੁੰਦਾ ਕਿ जलते घरों को देखने वालों, फूस का छप्पर आपका है, आग के पीछे तेज हवा है, अगला नंबर आपका है। ਜੇ ਅੱਜ ਇਹ ਲੋਕ ਪ੍ਰਭਾਵਿਤ ਹੋ ਰਹੇ ਆ ਤਾਂ ਯਾਦ ਰੱਖਿਓ, ਨੰਬਰ ਤੁਹਾਡਾ ਵੀ ਆਊਗਾ। ਉਹ ਦਿਨ ਦੂਰ ਨਹੀਂ ਜਦੋਂ ਇਹ ਅੱਗ ਤੁਹਾਡੇ ਘਰਾਂ ਤੱਕ ਵੀ ਪਹੁੰਚੂ। ਪਹਿਲਾਂ ਇੱਥੋਂ ਪੁਲਿਸ ਲਾਈਨ ਨੂੰ ਬੰਦ ਕਰਕੇ ਸ਼ਹਿਰ ਤੋਂ ਬਾਹਰ ਕੱਢਿਆ ਗਿਆ, ਹੁਣ ਬੱਸ ਅੱਡਾ ਬਾਹਰ ਕੱਢਣ ਦੀ ਪਲੈਨਿੰਗ ਹੈ। ਤੇ ਜਿਹੜੇ ਪੁਲਿਸ ਵਾਲੇ ਵੀਰ ਆ, ਉਹਨਾਂ ਨੂੰ ਮੈਂ ਦੱਸਦਾ, ਇਹ ਪੁਲਿਸ ਲਾਈਨ ਵੀ ਬਾਹਰ ਜਾਊ। ਇੱਥੋਂ ਸਭ ਸਹੂਲਤਾਂ ਉੱਥੇ ਲੈ ਕੇ ਜਾਈਆਂ ਜਾਣਗੀਆਂ ਜਿੱਥੇ ਦੇ ਜ਼ਮੀਨਾਂ ਦੇ ਭਾਅ ਮਹਿੰਗੇ ਕਰਨੇ ਆ। ਮੈਂ ਸਿੱਧਾ ਸਿੱਧਾ ਇੱਕ ਗੱਲ ਪੁੱਛਦਾ ਸਰਕਾਰ ਨੂੰ, ਬੱਸ ਅੱਡੇ ਦਾ ਪਰਪਸ ਕੀ ਹੁੰਦਾ? ਬੱਸ ਅੱਡੇ ਦਾ ਪਰਪਸ ਹੁੰਦਾ ਲੋਕਾਂ ਨੂੰ ਸਹੂਲਤਾਂ ਤੱਕ ਲੈ ਕੇ ਆਉਣਾ, ਤੇ ਜਾਂ ਫਿਰ ਜਿੱਥੇ ਆਬਾਦੀ ਹੈ ਉੱਥੇ ਸਹੂਲਤ ਚਾਹੀਦੀ ਹੁੰਦੀ ਹੈ। ਬਠਿੰਡੇ ਸ਼ਹਿਰ 'ਚ ਦੋਨੇ ਚੀਜ਼ਾਂ ਇੱਥੇ ਹੀ ਹੈ। ਕਿੰਨਾ ਖੁੱਲਾ ਇਹ ਏਰੀਆ, 15 ਕਿੱਲਿਆਂ 'ਚ ਇਹ ਬੱਸ ਅੱਡਾ ਬਣਿਆ ਹੋਇਆ। ਪਟਿਆਲੇ ਵਾਲੇ ਲੋਕ ਰੋ ਰਹੇ ਆ, ਜਿੱਥੇ ਧੋਖਾ ਦਿੱਤਾ ਸੀ। ਬਠਿੰਡੇ ਇਹ ਕਹਿ ਰਹੇ ਆ ਕਿ ਦੋ ਬੱਸ ਅੱਡੇ ਚੱਲਣਗੇ, which is not possible. ਕਿਤੇ ਵੀ ਹੋਰ ਦੋ ਬੱਸ ਅੱਡੇ ਨਹੀਂ ਚੱਲ ਰਹੇ। ਪਟਿਆਲੇ ਕਿਹਾ ਸੀ ਪਰ ਸਰਕਾਰ ਮੁੱਕਰ ਗਈ। ਬਾਹਰਲਾ ਨਵਾਂ ਬੱਸ ਅੱਡਾ ਚੱਲ ਰਿਹਾ, ਸ਼ਹਿਰ ਵਾਲਾ ਬੰਦ ਕਰਤਾ। ਉੱਥੇ ਸੈਂਕੜੇ ਦੁਕਾਨਦਾਰ ਬਰਬਾਦ ਹੋ ਗਏ। ਤੇ ਹੁਣ ਜਿਹੜਾ ਨਵਾਂ ਬੱਸ ਅੱਡਾ, ਉੱਥੇ ਵੀ ਟ੍ਰੈਫਿਕ ਦੀ ਉਨੀ ਸਮੱਸਿਆ ਜਿੰਨੀ ਪੁਰਾਣੇ ਕੋਲੇ ਸੀਗੀ। ਇੱਥੇ ਸਾਡੇ ਸਾਹਮਣੇ ਬਹੁਤ ਸਾਰੀ ਜਗ੍ਹਾ ਖਾਲੀ ਪਈ ਹੈ, ਜਿਹਨੂੰ ਜੇ ਸਰਕਾਰ ਵਰਤ ਲੇ ਤਾਂ ਇਹੀ ਬੱਸ ਅੱਡਾ ਬਹੁਤ ਵਧੀਆ ਚੱਲ ਸਕਦਾ। ਸੋ ਇਹਨਾਂ ਹੀ ਗੱਲਾਂ ਨਾਲ ਸਰਕਾਰ ਨੂੰ ਫੇਰ ਬੇਨਤੀ ਕਰਦੇ ਆ ਕਿ ਆਪਣਾ ਫੈਸਲਾ ਇਹ ਵਾਪਸ
ਕੀ ਨਾਮ ਆ ਤੇ ਕੀ ਕਹਿਣਾ ਚਾਹੁੰਦੇ ਹੋ ਜੀ ਅੱਜ ਜਿਹੜਾ ਕਿ ਤੁਹਾਡੇ ਵੱਲੋਂ ਪੁਤਲਾ ਸਾੜਿਆ ਗਿਆ?
ਇਹ ਅੱਜ ਮੇਰਾ ਨਾਮ ਹਰਵਿੰਦਰ ਸਿੰਘ ਹੈ, ਪ੍ਰਧਾਨ ਪ੍ਰਾਈਵੇਟ ਬੱਸ ਆਪਰੇਟਰ ਯੂਨੀਅਨ ਸੰਘਰਸ਼ ਕਮੇਟੀ ਦਾ ਮੈਂਬਰ ਆ ਮੈਂ, ਬੱਸ ਅੱਡਾ ਬਚਾਓ ਸੰਘਰਸ਼ ਕਮੇਟੀ ਦਾ। ਅੱਜ ਸਾਡਾ ਜਿਹੜਾ ਧਰਨਾ ਹੈਗਾ ਇੱਥੇ ਆ, ਉਹ 90ਵੇਂ ਦਿਨ 'ਚ ਸ਼ਾਮਲ ਸੀ। ਉਹਦੇ 90ਵੇਂ ਦਿਨ 'ਚ ਇਹਨਾਂ ਨੇ ਕੋਈ ਵੀ ਸਾਡੇ ਹੱਕ 'ਚ ਜਾਂ ਲੋਕਾਂ ਦੇ ਇਹਨਾਂ ਨੇ ਸਾਤੋਂ ਸੁਣਿਆ ਨਹੀਂ। ਇਸ ਕਰਕੇ ਉਹਦੇ ਰੋਸ ਪ੍ਰਦਰਸ਼ਨ 'ਚ ਸੁੱਤੀ ਪਈ ਸਰਕਾਰ ਨੂੰ ਜਗਾਉਣ ਲਈ ਅਸੀਂ ਜਿਹੜਾ ਇਹ ਅੱਜ ਪੰਜਾਬ ਸਰਕਾਰ ਦਾ ਪੁਤਲਾ ਫੂਕਿਆ ਬੱਸ ਸਟੈਂਡ ਦੇ ਵਿਚਕਾਰ ਜਾ ਕੇ।
ਹਾਂਜੀ ਸਰ, ਕੀ ਨਾਮ ਆ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ ਅੱਜ?
ਮੇਰਾ ਨਾਮ ਸੰਦੀਪ ਕੁਮਾਰ ਹੈ ਜੀ, ਮੈਂ ਵਾਰਡ ਨੰਬਰ 26 ਤੋਂ ਐਮਸੀ ਹਾਂ। ਅੱਜ ਸਾਡੇ ਧਰਨੇ ਦਾ 90ਵਾਂ ਦਿਨ ਹੈ ਬਸ ਸਟੈਂਡ ਬਚਾਓ ਸੰਘਰਸ਼ ਕਮੇਟੀ ਦਾ। 90ਵੇਂ ਦਿਨ ਅਸੀਂ ਪੰਜਾਬ ਸਰਕਾਰ, ਗੂੰਗੀ ਬੋਲੀ ਪੰਜਾਬ ਸਰਕਾਰ ਨੂੰ ਜਗਾਉਣ ਵਾਸਤੇ ਅਸੀਂ ਬੱਸ ਸਟੈਂਡ ਕੋਲੇ ਅਸੀਂ ਪੰਜਾਬ ਸਰਕਾਰ ਦਾ ਪੁਤਲਾ ਸਾੜਿਆ ਜੀ, ਵੀ ਤਾਂ ਜੋ ਇਹ ਗੂੰਗੀ ਬੋਲੀ ਸਰਕਾਰ ਜਿਹੜੀ ਸੁੱਤੀ ਪਈ ਹੈ, 90 ਦਿਨ ਹੋਏ ਲੋਕਾਂ ਦੀ ਕੋਈ ਆਵਾਜ਼ ਨਹੀਂ ਸੁਣ ਰਹੀ, ਉਹਨੂੰ ਜਗਾਉਣ ਵਾਸਤੇ ਅਸੀਂ ਇੱਕ ਇੱਥੇ ਸਰਕਾਰ ਦਾ ਅਸੀਂ ਪੁਤਲਾ ਫੂਕ ਕੇ ਆਏ ਹਾਂ। ਅਸੀਂ ਲਗਾਤਾਰ 90 ਦਿਨਾਂ ਤੋਂ ਸਰਕਾਰ ਦਾ ਇੱਕ ਵੀ ਨੁਮਾਇੰਦਾ ਸਾਡੀ ਗੱਲ ਸੁਣਨ ਨਹੀਂ ਆਇਆ। ਇੱਥੇ 7 ਤੋਂ 8 ਚੇਅਰਮੈਨ ਨੇ ਬਠਿੰਡਾ ਸ਼ਹਿਰ ਦੇ ਵਿੱਚ। ਇੱਥੇ ਐਮਐਲਏ ਹੈ ਜਿਹੜਾ ਕਿ ਬਠਿੰਡੇ ਸ਼ਹਿਰ ਦੇ ਲੋਕਾਂ ਨੇ ਬੜੇ ਵੱਡੇ ਮਾਰਜਨ ਨਾਲ, 65,000 ਵੋਟਾਂ ਦੇ ਮਾਰਜਨ ਨਾਲ ਜਿਤਾਇਆ ਸੀ ਉਹਨੂੰ। ਉਹ ਸੁੱਤਾ ਪਿਆ ਹੈ। ਉਹ ਆਪਦੇ ਕੁਝ ਕਲੋਨਾਈਜ਼ਰ ਸਾਥੀਆਂ ਨੂੰ ਖੁਸ਼ ਕਰਨ ਵਾਸਤੇ ਇਹ ਸਾਨੂੰ ਸਾਰੇ ਏਰੀਏ ਨੂੰ ਉਜਾੜਨ ਨੂੰ ਫਿਰਦਾ ਹੈ। ਉਹਨਾਂ ਨੂੰ ਇਹ ਨਹੀਂ ਪਤਾ ਵੀ ਇਸ ਮਾਰਕੀਟ ਵਾਲਿਆਂ ਨੇ ਵੀ ਤੈਨੂੰ ਵੋਟਾਂ ਪਾਈਆਂ ਸੀ, ਇਹ ਵਿਦਿਆਰਥੀਆਂ ਨੇ ਵੀ ਤੈਨੂੰ ਵੋਟਾਂ ਪਾਈਆਂ ਸੀ, ਇਹ ਮਜ਼ਦੂਰਾਂ ਨੇ ਵੀ ਤੈਨੂੰ ਵੋਟਾਂ ਪਾਈਆਂ ਸੀ। ਤੂੰ ਇਕੱਲੇ ਕਲੋਨਾਈਜ਼ਰਾਂ ਨੂੰ ਖੁਸ਼ ਨਾ ਕਰ, ਇਹ ਸਾਰਿਆਂ ਨੂੰ, ਸਾਰਿਆਂ ਦੇ ਬਾਰੇ ਵੀ ਸੋਚ।
ਕਮੇਟੀ ਬਣਾਈ ਗਈ ਸੀ ਕਿ ਡੀਸੀ ਸਾਹਿਬ ਦੇ ਵੱਲੋਂ ਕਮੇਟੀ ਬਣਾਈ ਗਈ ਸੀ, ਉਹਦਾ ਹੁਣ ਤੱਕ ਕੀ ਫੈਸਲਾ ਹੋਇਆ?
ਦੇਖੋ, ਪੰਜ ਮੈਂਬਰੀ ਡੀਸੀ ਸਾਹਿਬ ਵੱਲੋਂ ਕਮੇਟੀ ਬਣਾਈ ਗਈ ਸੀਗੀ, ਪਰ ਇਹ ਤਿੰਨ ਚਾਰ ਧਿਰਾਂ ਨੂੰ ਸੁਣ ਕੇ ਜੀ ਉਸ ਤੋਂ ਬਾਅਦ ਉਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ। ਇਹਨਾਂ ਨੇ ਫੈਸਲਾ ਤਾਂ 21 ਦਿਨਾਂ ਦੇ ਵਿੱਚ ਦੇਣਾ ਸੀਗਾ, ਪਰ ਇਹਨਾਂ ਨੇ ਸੁਣਵਾਈ ਨਹੀਂ ਪ੍ਰੋਪਰ ਕੀਤੀ। ਹਰੇ ਬਹੁਤ ਜਥੇਬੰਦੀਆਂ, ਬਹੁਤ ਧਿਰਾਂ ਨੂੰ ਸੁਣਨ ਵਾਲਾ ਰਹਿੰਦਾ ਹੈ। ਠੀਕ ਹੈ ਜੀ, ਉਹ ਸਾਨੂੰ ਕਹੀ ਜਾਂਦੇ ਨੇ, ਸਾਡੇ ਸੰਘਰਸ਼ 'ਚ ਆ ਕੇ ਕਹੀ ਜਾਂਦੇ ਨੇ ਵੀ ਸਾਨੂੰ ਸੁਣੇ ਨਹੀਂ, ਪਰ ਸਾਨੂੰ ਸੂਤਰਾਂ ਤੋਂ ਪਤਾ ਲੱਗਿਆ ਹੈ ਵੀ ਡੀਸੀ ਸਾਹਿਬ ਉਹਨਾਂ ਤੋਂ, ਜਿਹੜੀ ਪੰਜ ਮੈਂਬਰੀ ਕਮੇਟੀ ਹੈ, ਉਹਨਾਂ ਤੋਂ ਗੋਲਮੋਲ ਫੈਸਲਾ ਕਰਾਉਣਾ ਚਾਹੁੰਦੀ ਹੈ। ਇਸ ਕਰਕੇ ਅਸੀਂ ਤਿੱਖਾ ਸੰਘਰਸ਼ ਕਰਨਾ ਸ਼ੁਰੂ ਕਰਤਾ ਜੀ।
ਅਗਲਾ ਸੰਘਰਸ਼ ਕਿਸ ਤਰ੍ਹਾਂ ਦਾ ਰਹੇਗਾ?
100ਵੇਂ ਦਿਨ, ਤੁਹਾਡੇ ਚੈਨਲ ਰਾਹੀਂ ਮੈਂ ਦੱਸਣਾ ਚਾਹੁੰਦਾ, 100ਵੇਂ ਦਿਨ ਅਸੀਂ ਕੋਰਟ ਰੋਡ ਤੱਕ, ਅਸੀਂ 12-1 ਵਜੇ ਤੱਕ ਅਸੀਂ ਬਾਜ਼ਾਰ ਬੰਦ ਰੱਖਾਂਗੇ। ਫਿਰ 15 ਅਗਸਤ ਨੂੰ ਜਦੋਂ ਸਾਡਾ 125 ਦਿਨ ਹੋ ਜਾਊਗਾ, ਜੇ ਵਪਾਰ ਮੰਡਲ ਦੇ ਨਾਲ ਰਲ ਕੇ ਅਸੀਂ ਟੋਟਲ ਬਠਿੰਡਾ ਸ਼ਹਿਰ ਬੰਦ ਕਰਾਂਗੇ। ਜੇ ਗੂੰਗੀ ਬੋਲੀ ਸਰਕਾਰ ਉਦੋਂ ਤੱਕ ਨਾ ਜਾਗੀ ਤਾਂ ਅਸੀਂ ਦੱਸਾਂਗੇ ਵੀ 15 ਅਗਸਤ ਵੈਸੇ ਤਾਂ ਆਜ਼ਾਦੀ ਦਿਵਸ ਹੈ, ਪਰ ਸਾਡੇ ਲੋਕਾਂ ਦੀ ਕੋਈ ਆਜ਼ਾਦੀ ਨਹੀਂ, ਕਿਉਂਕਿ ਅਸੀਂ ਧੁੱਪੇ ਇੱਥੇ ਧਰਨੇ ਤੇ ਬੈਠੇ ਹਾਂ, ਸਾਡੀ ਕਾਹਦੀ ਆਜ਼ਾਦੀ ਹੈ ਜਦੋਂ ਸਾਡੇ ਹੱਕ ਖੋਹੀ ਜਾਂਦੇ ਨੇ ਉਹ।
ਕਾਲੀ ਬਿੱਲੀ ਲਾਵਾਂਗੇ ਤੇ ਕਾਲਾ ਦਿਨ ਮਨਾਵਾਂਗੇ।